ਪੰਜਾਬ ਦੀਆਂ ਸੜਕਾਂ ਉੱਤੇ ਜੇਕਰ ਅੱਜ ਸਭ ਤੋਂ ਵੱਧ ਕੋਈ ਚੀਜ਼ ਨਜ਼ਰ ਆਈ ਤਾਂ ਉਹ tractor ਸਨ। ਸੰਯੁਕਤ kisan morcha ਦੇ ਸੱਦੇ ਉੱਤੇ ਪੰਜਾਬ ਸਰਕਾਰ ਦੀ ਵਿਵਾਦਾਂ ਵਿੱਚ ਘਿਰੀ land pooling ਨੀਤੀ ਦੇ ਵਿਰੋਧ ਵਿੱਚ ਕਿਸਾਨ ਜਥੇਬੰਦੀਆਂ ਨੇ ਅੱਜ ਇਹ tractor ਝੰਡਾ ਮਾਰਚ ਕੀਤਾ। ਇਸ ਮੌਕੇ ਕਿਸਾਨਾਂ ਨੇ ਪੰਜਾਬ ਸਰਕਾਰ ਨੂੰ ਸਿੱਧਾ ਚੈਲੰਜ ਕਰ ਦਿੱਤਾ। joginder singh ugrahan ਹਮੇਸ਼ਾ ਵਾਂਗ ਬੇਬਾਕ ਬੋਲੇ। ਹੋਰ ਕਿਸਾਨ ਆਗੂ ਵੀ ਰੱਜ ਕੇ ਵਰ੍ਹੇ। ਉਹਨਾਂ ਆਖਿਆ ਕਿ ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ, ਭਾਵੇਂ ਕੋਈ ਵੀ ਕੁਰਬਾਨੀ ਦੇਣੀ ਪੈ ਜੇ। ਲੱਗਦਾ ਨਹੀਂ ਕਿ ਹੁਣ ਸਰਕਾਰ ਲਈ ਇਸ ਨੀਤੀ ਤਹਿਤ ਅੱਗੇ ਵਧਣਾ ਆਸਾਨ ਹੋਏਗਾ। ਦੂਜੇ ਪਾਸੇ ਇਹ ਮੁੱਦਾ ਅੱਜ ਦੇਸ਼ ਦੀ parliament ਵਿੱਚ ਵੀ ਗੂੰਜਿਆ। ਇਸ ਤਰ੍ਹਾਂ ਸੜਕ ਤੋਂ ਲੈ ਕੇ sansad ਤੱਕ ਇਸ ਮੁੱਦੇ ਦੀ ਗੂੰਜ ਪਈ, ਪਰ ਪੰਜਾਬ ਸਰਕਾਰ ਹਾਲੇ ਵੀ ਇਸ ਨੂੰ ਕਿਸਾਨਾਂ ਦੇ ਫਾਇਦੇ ਵਾਲਾ ਦੱਸ ਰਹੀ ਹੈ। ਹੈਰਾਨੀ ਇਸ ਨੀਤੀ ਦਾ ਇੱਕ ਹੋਰ ਪੱਖ ਸਾਹਮਣੇ ਆਉਣ ਉੱਤੇ ਹੋਈ। ਇਹ ਪੱਖ ਤਾਂ ਕਿਸਾਨਾਂ ਨੂੰ ਕੱਖੋਂ ਹੌਲੇ ਕਰਨ ਵਾਲਾ ਹੈ। ਜੇਕਰ ਕਿਸਾਨ ਇਸ ਨੀਤੀ ਤਹਿਤ ਆਈ ਜ਼ਮੀਨ ਦੇਣ ਲਈ ਸਹਿਮਤ ਹੋ ਵੀ ਜਾਂਦੇ ਨੇ ਤਾਂ ਵੀ ਉਹਨਾਂ ਦਾ ਖਹਿੜਾ ਛੁੱਟਣਾ ਨਹੀਂ। ਕਿਸਾਨਾਂ ਨੇ ਇਸ ਜ਼ਮੀਨ ਉੱਤੇ ਜੋ ਕਰਜ਼ਾ ਕਿਤੋਂ ਵੀ ਚੁੱਕਿਆ ਹੋਇਆ, ਜੋ ਵੀ ਲਿਮਟ ਬਣਾਈ ਹੋਈ ਹੈ, ਉਹ ਨੀਤੀ ਤਹਿਤ ਗਈ ਜ਼ਮੀਨ ਵਿੱਚੋਂ ਮਿਲਣ ਵਾਲੇ ਪਲਾਟ ਦੇ ਸਿਰ ਉੱਤੇ ਖੜ੍ਹੀ ਰਹੇਗੀ। ਮਤਲਬ ਜ਼ਮੀਨ ਜਾਂਦੀ ਰਹੇਗੀ, ਪਰ ਕਰਜ਼ਾ ਕਿਸਾਨਾਂ ਦੇ ਸਿਰ ਉੱਤੇ ਉਵੇਂ ਹੀ ਖੜ੍ਹਾ ਰਹੇਗਾ। ਪਹਿਲਾਂ ਕੀ ਹੁੰਦਾ ਸੀ ਕਿ ਸਰਕਾਰ ਜੇਕਰ ਕਿਸੇ ਵੀ ਕੰਮ ਲਈ ਜ਼ਮੀਨ ਲੈਂਦੀ ਸੀ ਤਾਂ ਬਦਲੇ ਵਿੱਚ ਮਿਲਣ ਵਾਲੀ ਰਕਮ ਵਿੱਚੋਂ ਕਰਜ਼ੇ ਦੀ ਰਕਮ ਮੋੜੀ ਜਾਂਦੀ ਸੀ। ਪਰ ਇਸ ਨੀਤੀ ਤਹਿਤ ਨਗਦੀ ਤਾਂ ਇੱਕ ਧੇਲੇ ਦੀ ਨਹੀਂ ਮਿਲਣੀ, ਫਿਰ ਕਰਜ਼ਾ ਕਿਸਾਨ ਕਿੱਥੋਂ ਲਾਹੁਣਗੇ? ਇਹ ਪੱਖ ਸ਼੍ਰੋਮਣੀ akali dal ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਨੀਤੀ ਨੂੰ ਮੁੜ ਘੋਖ ਕੇ ਰੱਖਿਆ। ਇਸ ਦੀ ਪੁਸ਼ਟੀ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੀ ਕਰ ਚੁੱਕੇ ਨੇ। ਉਧਰ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ parliament amarinder Singh raja warring ਨੇ land pooling ਨੀਤੀ ਦਾ ਮੁੱਦਾ ਅੱਜ sansad ਵਿੱਚ ਚੁੱਕਿਆ। ਉਹਨਾਂ ਇਸ ਮਾਮਲੇ ਵਿੱਚ ਕੇਂਦਰ ਸਰਕਾਰ ਦੇ ਦਖਲ ਦੀ ਮੰਗ ਕੀਤੀ। raja warring ਨੇ sansad ਵਿੱਚ ਇਸ ਨੀਤੀ ਬਾਰੇ ਕੀ ਕਿਹਾ, ਉਹ ਵੀ ਇੱਥੇ ਦਿਖਾਵਾਂਗੇ। ਨਾਲ ਹੀ joginder singh ugrahan ਦਾ ਤੱਤਾ ਭਾਸ਼ਣ ਵੀ। ਜਗਰਾਉਂ ਨੇੜਲੇ ਪਿੰਡ ਮਲਕ ਦੀ ਸੈਂਕੜੇ ਏਕੜ ਜ਼ਮੀਨ ਇਸ ਨੀਤੀ ਵਿੱਚ ਆਈ ਹੈ। ਇਸੇ ਪਿੰਡ ਦੇ ਸੱਤਰ ਸਾਲਾ ਕਿਸਾਨ ਲਖਵੀਰ ਸਿੰਘ ਉੱਪਲ ਦੀ ਸਾਰੀ ਦੀ ਸਾਰੀ ਅੱਠ ਏਕੜ ਜ਼ਮੀਨ ਇਸ ਨੀਤੀ ਦੀ ਮਾਰ ਹੇਠ ਆ ਗਈ। ਉੱਪਰੋਂ ਉਸ ਦੇ ਸਿਰ ਕਰਜ਼ਾ ਸੀ। ਇਸੇ ਮਾਨਸਿਕ ਪਰੇਸ਼ਾਨੀ ਕਰਕੇ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਅਤੇ ਕਿਸਾਨ ਦੀ ਮੌਤ ਹੋ ਗਈ। ਇਸ ਕਰਕੇ ਪਿੰਡ ਵਿੱਚ ਰੋਹ ਹੋਰ ਵੱਧ ਗਿਆ ਅਤੇ ਅੱਜ ਸਭ ਤੋਂ ਵੱਡਾ ਟਰੈਕਟਰਾਂ ਦਾ ਕਾਫਲਾ ਇਸੇ ਪਿੰਡ ਵਿੱਚੋਂ ਨਿਕਲਿਆ। ਪਿੰਡ ਮਲਕ, ਪੋਨਾ ਅਤੇ ਅਲੀਗੜ੍ਹ ਸਮੇਤ ਹੋਰਨਾਂ ਪਿੰਡਾਂ ਦੇ ਕਰੀਬ ਪੰਜ ਸੌ tractor ਜਗਰਾਉਂ ਪਸ਼ੂ ਮੰਡੀ ਵਿੱਚ ਇਕੱਠੇ ਹੋਏ ਅਤੇ ਮਾਰਚ ਸ਼ੁਰੂ ਕੀਤਾ। ਕਿਸਾਨਾਂ ਨੇ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਹੋਏ ਨੀਤੀ ਵਾਪਸ ਲੈਣ ਦੀ ਮੰਗ ਕੀਤੀ। ਵੈਸੇ ਇਹਨਾਂ ਤਿੰਨਾਂ ਪਿੰਡਾਂ ਵਿੱਚ aam aadmi party ਦੇ ਵਿਰੋਧ ਵਿੱਚ ਵੱਡੇ ਬੋਰਡ ਵੀ ਲੱਗ ਚੁੱਕੇ ਨੇ। ਇਹਨਾਂ ਪਿੰਡਾਂ ਨੇ ਸੱਤਾਧਾਰੀ ਧਿਰ ਦੇ ਆਗੂਆਂ ਦਾ ਪਿੰਡਾਂ ਵਿੱਚ ਦਾਖਲਾ ਬੈਨ ਕਰ ਦਿੱਤਾ ਹੈ। ਦੇਖੋ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੀਤੀ ਦਾ ਇਹ ਕਿਹੜਾ ਪੱਖ ਸਾਹਮਣੇ ਲਿਆਏ ਨੇ।
ਬੜਾ ਸਿੱਧਾ ਜਿਹਾ ਸਵਾਲ ਮੁੱਖ ਮੰਤਰੀ bhagwant mann ਤੇ arvind kejriwal ਸਾਹਿਬ ਨੂੰ ਹੈ ਕਿ ਜਿਹੜੀਆਂ ਜ਼ਮੀਨਾਂ ਤੁਸੀਂ ਧੱਕੇ ਨਾਲ ਕਿਸਾਨਾਂ ਦੀਆਂ ਦੱਬਣੀਆਂ ਚਾਹੁੰਦੇ ਹੋ, ਕਿਸਾਨ ਨੇ ਜ਼ਮੀਨਾਂ ਦੇ ਉੱਤੇ ਕ੍ਰੈਡਿਟ ਲਿਮਟ ਬਣਾਈ ਹੈ, ਉਹਨਾਂ ਦੇ ਕਾਰਡ ਬਣੇ ਨੇ।
ਸੋ land pooling ਦੇ ਵਿੱਚ ਜਦੋਂ ਇਹ ਜ਼ਮੀਨ ਧੱਕੇ ਨਾਲ ਤੁਸੀਂ ਲੈ ਲਓਗੇ, ਉਹ ਲੋਨ ਦਾ ਕੀ ਬਣੇਗਾ? ਸੋ ਅੱਜ ਅਖਬਾਰ ਦੇ ਵਿੱਚ ਮੈਂ ਸਟੇਟਮੈਂਟ ਪੜ੍ਹ ਰਿਹਾ ਸੀ, ਇਹਨਾਂ ਦੇ ਮੰਤਰੀ ਮੁੰਡੀਆਂ ਸਾਹਿਬ ਦੀ ਲੱਗੀ ਹੈ। ਕਹਿੰਦੇ ਜੀ ਉਹ ਜਿਹੜੀ ਕ੍ਰੈਡਿਟ ਲਿਮਟ ਹੈ, ਉਹ ਜਿਹੜਾ ਅਸੀਂ ਪਲਾਟ ਦੇਵਾਂਗੇ ਉਹ ਪਲਾਟ ਤੇ ਸ਼ਿਫਟ ਹੋ ਜੂ। ਮਤਲਬ ਕਿਸਾਨ ਦੀ ਜ਼ਮੀਨ ਦੱਬ ਕੇ ਉਹ ਜਿਹੜਾ ਦੋ ਚਾਰ ਸੌ ਗਜ ਦਾ ਪਲਾਟ ਵੀ ਕਿਸਾਨ ਨੂੰ ਦੇਣਾ ਹੈ, ਉਹਦੇ ਤੇ ਵੀ ਉਹ ਲੋਨ ਚੜ੍ਹ ਜਾਣਾ। ਅੱਗੇ ਜਿਹੜੀ land ਐਕੁਜੀਸ਼ਨ ਸੀ, ਉਦੋਂ ਜ਼ਮੀਨ ਜਦੋਂ land ਐਕਵਾਇਰ ਹੁੰਦੀ ਸੀ, ਉਹਦਾ ਪੈਸਾ ਮਿਲਦਾ ਸੀ, ਉਹ ਚੋਂ ਲੋਨ ਕੱਟਿਆ ਜਾਂਦਾ ਸੀ। ਹੁਣ ਪੈਸਾ ਤਾਂ ਕੋਈ ਮਿਲਣਾ ਨਹੀਂ, ਸੋ ਜਿਹੜੀ ਕ੍ਰੈਡਿਟ ਲਿਮਟ ਹੈ ਉਹ ਪਲਾਟ ਤੇ ਚੜ੍ਹ ਜਾਣੀ ਹੈ। ਮੈਨੂੰ ਲੱਗਦਾ ਵੀ ਦਸ ਪੰਦਰਾਂ ਸਾਲ ਉਹ ਜ਼ਮੀਨਾਂ ਡਿਵੈਲਪ ਨਹੀਂ ਹੋਣੀਆਂ। ਪਤਾ ਨਹੀਂ ਕਿਸਾਨ ਨੂੰ ਕਦੋਂ ਪਲਾਟ ਮਿਲਣਾ ਹੈ। ਜਦ ਨੂੰ ਉਹਦਾ ਪਲਾਟ ਲੈਣ ਦਾ ਟਾਈਮ ਆਉਣਾ, ਉਦੋਂ ਨੂੰ ਤਾਂ ਕਹਿ ਦੇਣਗੇ ਕਿ ਜੀ ਤੇਰਾ ਲੋਨ ਖੜਾ ਸੀ, ਉਹਦਾ ਇੰਨਾ ਵਿਆਜ ਬਣ ਗਿਆ। ਉਹ ਤਾਂ ਮੈਨੂੰ ਲੱਗਦਾ ਪਲਾਟ ਹੀ ਸਾਰਾ ਵਿਆਜ ਦੇ ਵਿੱਚ ਚਲਾ ਜਾਣਾ। ਇਹ ਤਾਂ ਹੋਰ ਵੀ ਵੱਡੀ ਠੱਗੀ bhagwant mann ਸਾਹਿਬ ਤੁਸੀਂ ਪੰਜਾਬ ਦੇ ਕਿਸਾਨ ਨਾਲ ਮਾਰਨ ਜਾ ਰਹੇ ਹੋ। ਮਤਲਬ ਇਹ ਪੰਜਾਬੀ ਹੋਣ ਦਾ ਤੁਸੀਂ ਕਿਹੜਾ ਸਬੂਤ ਦੇ ਰਹੇ ਹੋ? ਕਿਸਾਨ ਭਰਾਵਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ। ਔਰ ਜਿਹੜਾ ਦੂਸਰਾ ਵੱਡਾ ਸਵਾਲ ਹੈ, ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਦੋ ਸੌ ਸੈਂਤੀ ਸ਼ਹਿਰ ਕਸਬੇ ਨੇ ਵੱਡੇ ਛੋਟੇ, ਔਰ ਜੇ ਤੁਸੀਂ ਉਹਨਾਂ ਦਾ ਟੋਟਲ ਏਰੀਆ ਦੇਖੋਗੇ, ਕੰਸਟਰਕਟਡ ਏਰੀਆ, ਮਤਲਬ ਜਿੱਥੇ ਕਲੋਨੀਆਂ ਬਣੀਆਂ ਨੇ, ਦੋ ਸੌ ਸੈਂਤੀ ਸ਼ਹਿਰ ਤੇ ਕਸਬੇ ਨੇ ਟੋਟਲ, ਤੇ ਉਹ ਸੱਤ ਹਜ਼ਾਰ ਤਿੰਨ ਸੌ ਸੈਂਤੀ ਏਕੜ ਦੇ ਵਿੱਚ ਬਣੇ ਨੇ ਟੋਟਲ ਦੋ ਸੌ ਸੈਂਤੀ ਜਿਹੜੇ ਛੋਟੇ ਵੱਡੇ ਕਸਬੇ ਨੇ। ਤੇ ਹੁਣ ਤੁਸੀਂ ਤਰਤਾਲੀ ਹਜ਼ਾਰ ਏਕੜ ਐਕਵਾਇਰ ਕਰਕੇ ਕਰਨਾ ਕੀ ਹੈ?
ਪੰਜਾਬ ਕਾਂਗਰਸ ਪ੍ਰਧਾਨ amarinder ਸਿੰਘ raja warring ਨੇ ਅੱਜ parliament ਵਿੱਚ ਪੰਜਾਬ ਸਰਕਾਰ ਦੀ ਇਸ ਨੀਤੀ ਦਾ ਮੁੱਦਾ ਚੁੱਕਿਆ ਅਤੇ ਇਸ ਨੂੰ ਕਿਸਾਨ ਵਿਰੋਧੀ ਦੱਸਦੇ ਹੋਏ ਕੇਂਦਰ ਸਰਕਾਰ ਦਾ ਇਹ ਨੀਤੀ ਰੋਕਣ ਲਈ ਦਖਲ ਮੰਗਿਆ।
धन्यवाद मैडम। मैडम, पंजाब की पप्पू जी, पंजाब की राज्य सरकार पंजाब के किसानों की जमीन छीनना चाहती है। पंजाब के अंदर land pooling की policy के तहत पचास हजार एकड़ को किसानों से छीना जा रहा है। आज पूरे पंजाब में पंजाब के किसान प्रदर्शन कर रहे हैं। पहले तो तीन काले कानून आए और अब राज्य सरकार ने यह कह दिया, किसानों को डराया गया है कि आप अगर जमीन नहीं दोगे तो इसके बाद आपकी जमीन का कभी सी एल यू नहीं होगा। एक एकड़ लेकर उनको हजार गज का रहायशी प्लॉट दिया जा रहा है और दो सौ गज का कमर्शियल। किसान जमीन देना नहीं चाहता। किसान चाहता है कि हमारी मर्जी के बिना हमारी जमीन छीनी ना जाए। भूमि अधिग्रहण कानून डॉक्टर मनमोहन सिंह जी लेकर आए थे, उस कानून के तहत मैं चाहूंगा कि केंद्र की सरकार इंटरफेरेंस करे और किसान की जमीन छीनने ना।
धन्यवाद माननीय सदस्य। माननीय सदस्य सुश्री मिताली बाग जी।
ਹੁਣ ਤੁਹਾਨੂੰ ਸਿੱਧਾ ਲੈ ਚੱਲਦੇ ਹਾਂ ਭਾਰਤੀ kisan union ਏਕਤਾ ugrahan ਦੇ ਉਸ ਇਕੱਠ ਵਿੱਚ, ਜਿਸ ਨੂੰ ਸੂਬਾ ਪ੍ਰਧਾਨ joginder singh ugrahan ਸੰਬੋਧਨ ਕਰ ਰਹੇ ਨੇ।
ਆਪਣੇ ਸ਼੍ਰੋਮਣੀ ਸ਼ਹੀਦ ਭਗਤ ਸਿੰਘ ਨੇ ਕਿਹਾ ਸੀ ਕਿ ਭਾਰਤ ਦੇ ਕਿਸਾਨੋ, ਅੰਗਰੇਜ਼ਾਂ ਨੂੰ ਤਾਂ ਇੱਥੋਂ ਕੱਢ ਰਹੇ ਹੋ, ਅੰਗਰੇਜ਼ਾਂ ਨੂੰ ਜਾਣ ਤੋਂ ਬਾਅਦ ਜਿਹੜਾ ਰਾਜ ਹੋਊਗਾ ਉਹ ਇਦੋਂ ਵੀ ਖਤਰਨਾਕ ਹੋਊਗਾ। ਇੱਕ ਸਮਝੌਤਾ ਹੋਊਗਾ, ਬੰਦੇ ਬਦਲੇ ਨੇ, ਨੀਤੀ ਨਹੀਂ ਬਦਲੀ, ਢੰਗ ਨਹੀਂ ਬਦਲਿਆ, ਲਟੇਰਾ ਨਹੀਂ ਬਦਲਿਆ, ਲੁੱਟ ਵੱਧ ਗਈ, ਥਾਂ ਉਹਨਾਂ ਨੇ ਹੋਰ ਮੰਨ ਲਏ, ਟਿਕਾਣੇ ਹੋਰ ਬਣਾ ਲਏ। ਇਹ ਗੱਲ ਜਦੋਂ ਅਸੀਂ ਕਿਤੇ ਇਤਿਹਾਸ 'ਚ ਪੜ੍ਹਦੇ ਹਾਂ ਜਾਂ ਜਦੋਂ ਤੁਹਾਡੇ ਕੋਲ ਲੈ ਕੇ ਆਏ ਆ, ਤੁਸੀਂ ਵਾਰ-ਵਾਰ ਕਹਿੰਦੇ ਰਹੇ ਹੋ ਇਹਦਾ ਜਰਾ ਹੀ ਬੋਲਦੇ ਰਹਿੰਦੇ ਆ। ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਮੈਂ ਇੱਕ ਬੱਸ ਅੱਡੇ 'ਚ ਬੋਲ ਰਿਹਾ ਸੀ ਕਿ ਪਰਚੂਨ ਖੇਤਰ ਵਾਲਿਓ, ਆਹ ਤੁਹਾਡੀਆਂ ਦੁਕਾਨਾਂ ਦੁਕਾਨਾਂ ਦੇ ਮਾਲ ਲੈਣ ਕਿਸੇ ਨੇ ਨਹੀਂ ਆਉਣਾ। ਆਹ ਛੋਟੀ ਇੰਡਸਟਰੀ ਵਾਲਿਓ, ਤੁਹਾਨੂੰ ਵੱਡੀਆਂ ਇੰਡਸਟਰੀਆਂ ਖਾ ਜਾਣਗੀਆਂ। ਆਪਣੇ ਹੱਥਾਂ ਨੂੰ ਮਜ਼ਦੂਰਾਂ ਨੂੰ ਕੰਮ ਨਹੀਂ ਰਹਿਣਾ। ਕਿਸਾਨੋਂ, ਤੁਹਾਡੀਆਂ ਜ਼ਮੀਨਾਂ ਤੁਹਾਨੂੰ ਪੁੱਛੇ ਤੋਂ ਬਗੈਰ ਹੀ ਲੈ ਜਾਣਗੇ। ਯਾਨੀ ਇਹ ਗੱਲਾਂ ਤੁਹਾਡੇ ਸੱਚ ਨਹੀਂ ਸੀ ਆਉਂਦੀਆਂ ਤੁਹਾਨੂੰ। ਵਕਤ ਨੇ ਕਰਵਟ ਲਈ ਬਦਲਿਆ, ਕਾਰਪੋਰੇਟ ਨੇ ਆਪਦੀ ਲੁੱਟ ਦੀ ਮਨਸ਼ਾ ਜਿਹੜੀ ਹੋਰ ਵੱਧਦੀ ਗਈ, ਉਹਦੀ ਹਵਸ਼ ਹੋਰ ਤਿੱਖੀ ਹੁੰਦੀ ਗਈ। ਉਹਨਾਂ ਨੇ ਹੌਲੀ ਹੌਲੀ ਸਾਰੇ ਖੇਤਰਾਂ ਨੂੰ ਕਲਾਵੇ 'ਚ ਲੈ ਲਿਆ। ਕਲਾਵੇ 'ਚ ਲੈ ਕੇ ਤੁਸੀਂ ਆਪਦੇ ਅੱਖਾਂ ਨਾਲ ਦੇਖਿਆ, ਉਹੀ ਵਿੱਦਿਆ ਜਿਹੜੀ ਫ੍ਰੀ ਮਿਲਦੀ ਸੀ ਉਹਦੀਆਂ ਫੀਸਾਂ ਵਧ ਗਈਆਂ, ਇਲਾਜ ਦੇ ਹਸਪਤਾਲਾਂ ਦੀਆਂ ਫੀਸਾਂ ਵਧ ਗਈਆਂ, ਰੁਜ਼ਗਾਰ ਚਲੇ ਗਏ, ਸਾਰੇ ਪਬਲਿਕ ਸੈਕਟਰ ਪ੍ਰਾਈਵੇਟ ਹੋ ਗਏ। ਇਹ ਤੁਸੀਂ ਆਪਦੇ ਅੱਖਾਂ ਨਾਲ ਦੇਖਿਆ। ਆ ਜਿਹੜੇ ਹੱਥਾਂ ਦੇ ਨਲਕੇ ਸੀ, ਜਿਹੜੇ ਹੈਂਡ ਪੰਪ ਸੀ, ਨਲਕੇ ਖਤਮ ਹੋ ਗਏ, ਛੋਟੀਆਂ ਮੋਟਰਾਂ ਖਤਮ ਹੋ ਗਈਆਂ, ਧਰਤੀ ਦਾ ਪਾਣੀ ਖਤਮ ਹੋ ਗਿਆ। ਹੌਲੀ ਹੌਲੀ ਜਿਹੜੀ ਗੱਲ ਇੱਥੇ ਆ ਕੇ ਖੜ ਗਈ, ਜਿਹੜਾ ਤੁਸੀਂ ਕਹਿੰਦੇ ਹੁੰਦੇ ਸੀ ਵੀ ਸਾਡਾ ਦਸਤਖਤ ਕੋਟਿਆਂ ਤੋਂ ਬਗੈਰ ਸਾਡੀ ਜ਼ਮੀਨ ਕੌਣ ਲੈ ਲੂਗਾ, ਉਹ ਜਦੋਂ ਤੁਸੀਂ ਸਭ ਕੁਝ ਅੱਖੀਂ ਦੇਖ ਲਿਆ ਨਾ, ਹੰਢਾ ਲਿਆ, ਫਿਰ ਤੁਹਾਨੂੰ ਲੱਗਿਆ ਵੀ ਯਾਰ ਆ ਗਿਆ ਤਾਂ ਇਹ ਹਮਲਾ ਤਾਂ ਆਪਣੇ ਕਨੀ ਆ ਗਿਆ। ਆ ਜਿਹੜੀ policy ਆਈ ਆ ਭਰਾਵੋ, ਇਹਦੇ ਗੱਲ ਸਮਝਾਉਣ ਤੇ ਤੁਹਾਨੂੰ ਬਹੁਤਾ ਚਿਰ ਨਹੀਂ ਲੱਗਿਆ ਸਾਨੂੰ, ਕਿਉਂਕਿ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਹਾਂ ਸੱਚਮੁੱਚ ਹੀ ਜ਼ਮੀਨਾਂ ਤੇ ਅਟੈਕ ਹੈਗਾ। ਦਿੱਲੀ ਮੋਰਚੇ ਦੇ ਕਾਨੂੰਨ ਵਾਪਸ ਲੈਣ ਵੇਲੇ ਤੁਹਾਡੇ ਟਿੱਕਰੀ ਬਾਰਡਰ ਯਾਦ ਹੋਣੀ, ਉੱਥੇ ਤੁਹਾਨੂੰ ਕਿਹਾ ਸੀ ਵੀ ਭਰਾਵੋ ਸੱਪ ਮਰਿਆ ਨਾ, ਸੱਪ ਜ਼ਖਮੀ ਹੋਇਆ, ਮਰਿਆ ਨਹੀਂ। ਮਰਿਆ ਹੋਇਆ ਸੱਪ ਖਤਮ ਹੋ ਜਾਂਦਾ ਹੈ। ਜ਼ਖਮੀ ਕਿਸੇ ਵੇਲੇ ਵੀ ਡੰਗ ਮਾਰ ਸਕਦਾ, ਖਬਰਦਾਰ ਰਹਿਣਾ। ਆ ਜ਼ਖਮੀ ਸੱਪ ਨੇ ਦਿਲ ਡੰਗ ਮਾਰਿਆ, ਨਾ ਕੋਈ ਅਸੂਲ, ਨਾ ਕੋਈ ਕਾਨੂੰਨ, ਨਾ ਕੋਈ ਦਲੀਲ, ਸਭ ਕੁਝ ਛਿੱਕੇ ਡੰਗ ਦਾ। ਆਪਾਂ ਗੇੜਾ ਦੇ ਕੇ ਆਏ ਕਿੰਨੇ ਪਿੰਡਾਂ 'ਚ, ਕਿਸੇ ਪਿੰਡ 'ਚ ਪੁੱਛ ਲਿਓ ਵੀ ਤੁਹਾਡੇ ਕੋਲੇ ਕੋਈ ਅਧਿਕਾਰੀ ਤੁਹਾਡੇ ਪਿੰਡ ਦਾ ਇਕੱਠ ਕਰਕੇ ਆਇਆ, ਪੁੱਛਣ ਆਇਆ ਵੀ ਤੁਹਾਡੇ ਪਿੰਡ ਨੂੰ ਭਾਈ land pooling policy 'ਚ ਪਾਉਂਦੇ ਆ, ਤੁਸੀਂ ਦੇਣ ਨੂੰ ਤਿਆਰ ਹੋ? ਤੁਹਾਨੂੰ ਸਹੂਲਤਾਂ ਦੱਸੀਆਂ ਨੇ, ਤੁਹਾਨੂੰ ਰਿਆਇਤਾਂ ਦੱਸੀਆਂ ਨੇ, ਇਹਦਾ ਫਾਇਦਾ ਕੀ ਹੋ ਤੁਹਾਨੂੰ ਦੱਸਿਆ, ਤੁਸੀਂ ਹਾਂ ਕੀਤੀ ਹੈ? ਕਿਸੇ ਨੂੰ ਨਹੀਂ ਪੁੱਛਿਆ, ਉੱਥੇ ਬੈਠੇ ਨਹੀਂ ਕਰ। ਹੁਣ ਇਹ ਤਾਂ ਸਾਨੂੰ ਉਹਦੇ ਦਾ ਪਤਾ ਨਹੀਂ land pooling policy ਕੀ ਹੁੰਦੀ ਹੈ, ਪਰ ਇਹ ਨਹੀਂ ਗੱਲ ਦਾ ਪਤਾ, ਇਹ ਹੁਣ ਪਤਾ ਲੱਗਿਆ ਵੀ ਜਿਹੜੀ land ਪੂਲ ਪੂਲਿੰਗ policy ਹੈ ਇਹ ਭੂਮੀ ਗ੍ਰਹਿਣ ਐਕਟ ਦੋ ਹਜ਼ਾਰ ਤੇਰਾਂ ਦੇ ਵਿੱਚ ਆਉਂਦੀ ਹੈ। ਭੂਮੀ ਗ੍ਰਹਿਣ ਐਕਟ ਦੋ ਹਜ਼ਾਰ ਤੇਰਾਂ ਇਹ ਕਹਿੰਦਾ ਕਿ ਕੋਈ ਵੀ ਜ਼ਮੀਨ ਜਿਹੜੀ ਤਿੰਨ ਫਸਲਾਂ ਦਿੰਦੀ ਹੋਵੇ, ਉਹ ਜ਼ਮੀਨ ਕਿਸੇ ਪ੍ਰੋਜੈਕਟ ਦੀ ਖਾਤਰ ਅਕਵਾਇਰ ਨਹੀਂ ਕੀਤੀ ਜਾ ਸਕਦੀ। ਤੇ ਜਿਹੜੀ ਤੁਸੀਂ ਅਕਵਾਇਰ ਕੀਤੀ ਹੈ, ਇਹ ਤਾਂ ਸਾਰੀ ਤਿੰਨ ਫਸਲਾਂ ਜਾਂ ਚਾਰ ਫਸਲਾਂ ਲੈ ਲਿਆ ਭਾਵੇਂ। ਇੱਥੇ ਕਿੱਥੇ ਗਿਆ ਤੁਹਾਡਾ ਕਾਨੂੰਨ? ਇੱਥੇ ਕਿੱਥੇ ਭੂਮੀ ਗ੍ਰਹਿਣ ਐਕਟ ਦੀ ਧਾਰਾ ਕਿੱਧਰ ਗਈ ਤੁਹਾਡੇ ਚ ਬਈ? ਭੂਮੀ ਗ੍ਰਹਿਣ ਐਕਟ ਇਹ ਕਹਿੰਦਾ ਕਿ ਜਿੱਥੇ ਦੇ ਕਿਸਾਨਾਂ ਦੀ ਜ਼ਮੀਨ ਲੈ ਲਓ, ਇਕੱਲੇ ਕਿਸਾਨ ਨਹੀਂ, ਮਜ਼ਦੂਰ, ਦੁਕਾਨਦਾਰ, ਹੋਰ ਧੰਦੇ ਕਰਨ ਵਾਲੇ ਲੋਕ, ਉਹਨਾਂ ਸਾਰਿਆਂ ਤੇ ਕੋਈ ਅਸਰ ਤਾਂ ਨਹੀਂ ਪੈਂਦਾ। ਜਿਹੜਾ ਉਹਨਾਂ ਤੇ ਅਸਰ ਪੈਂਦਾ ਉਹਨਾਂ ਦੇ ਅਸਰ ਦੀ ਪੂਰਤੀ ਕਿੱਥੋਂ ਕਰਦੇ ਹੋ? ਜਿਹੜੇ ਕਿਸਾਨਾਂ ਨੂੰ ਤੁਸੀਂ ਠਾ ਰਹੇ ਹੋ ਜ਼ਮੀਨ 'ਚ, ਉਹਨਾਂ ਦੇ ਵਸੇਬੇ ਦਾ ਪ੍ਰਬੰਧ ਤੁਸੀਂ ਕਿੱਥੇ ਕਰਦੇ ਹੋ? ਜੇ ਤੁਸੀਂ ਉਹਨਾਂ ਨੂੰ ਜ਼ਮੀਨ ਬਦਲੇ ਜ਼ਮੀਨ ਮੰਗਦੇ ਨੇ ਕਿਸਾਨ, ਤਾਂ ਓਨੀ ਜ਼ਮੀਨ ਗੈਰ ਉਪਜਾਊ ਨੂੰ ਉਪਜਾਊ ਕਰਕੇ ਕਿਸਾਨਾਂ ਨੂੰ ਦੇ ਕੇ ਉਹਨਾਂ ਦੇ ਮਕਾਨ ਦਾ, ਦਰਖਤਾਂ ਦਾ, ਕੋਠਿਆਂ ਦਾ, ਮੋਟਰਾਂ ਦਾ ਸਾਰਾ ਖਰਚਾ ਦੇ ਕੇ ਉਹਨਾਂ ਦੀ ਵਸੇਬੇ ਦਾ ਪ੍ਰਬੰਧ, ਉਹਨਾਂ ਦੇ ਬੱਚਿਆਂ ਦੇ ਰੁਜ਼ਗਾਰ ਦਾ ਪ੍ਰਬੰਧ ਸਾਰਾ ਕੀਤਾ ਕਿਤੇ ਤੁਸੀਂ? ਆਹ ਤੁਹਾਡਾ ਭੂਮੀ ਗ੍ਰਹਿਣ ਐਕਟ ਦੋ ਹਜ਼ਾਰ ਤੇਰਾਂ ਇਹ ਗੱਲ ਕਹਿੰਦਾ ਹੈ ਕਿ ਜੇ ਕਿਸਾਨ ਨਾ ਦੇਣਾ ਚਾਹੁੰਦੇ ਹੋਣ ਤਾਂ ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਜੇ ਅੱਸੀ ਪਰਸੈਂਟ ਲੋਕ ਸਹਿਮਤ ਨਹੀਂ, ਤੁਸੀਂ ਉੱਥੇ ਜ਼ਮੀਨ ਅਕਵਾਇਰ ਨਹੀਂ ਕਰ ਸਕਦੇ। ਮਾਨ ਸਾਹਿਬ, ਜਦੋਂ land pooling policy ਭੂਮੀ ਗ੍ਰਹਿਣ ਐਕਟ ਦੋ ਹਜ਼ਾਰ ਤੇਰਾਂ ਦੇ ਅੰਡਰ ਹੈ, ਤਾਂ ਤੂੰ ਇਹਨਾਂ ਦਾ ਭਰੋਸਾ ਕਿਉਂ ਨਹੀਂ ਲਿਆ ਲੋਕਾਂ ਦਾ? ਦੱਸ ਦੋ, ਤੁਹਾਡਾ ਕਿਹੜਾ ਅਧਿਕਾਰੀ ਆ ਕੇ ਇੱਥੇ ਪੁੱਛ ਕੇ ਆਇਆ, ਇਹਨਾਂ ਨੂੰ ਪੁੱਛਿਆ ਕਿ?
ਇਸੇ ਦੌਰਾਨ ਕਾਂਗਰਸ ਦੇ ਕਿਸਾਨ ਸੈੱਲ ਦੇ ਚੇਅਰਮੈਨ ਅਤੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਅੱਜ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਲਈ ਖਰੀਦੀਆਂ ਟੋਇਟਾ ਦੀਆਂ ਇੱਕ ਸੌ ਚੁਤਾਲੀ ਗੱਡੀਆਂ ਦਾ ਮਾਮਲਾ rajpal ਕੋਲ ਲੈ ਗਏ। ਉਹਨਾਂ ਮੁੱਖ ਮੰਤਰੀ bhagwant mann ਖਿਲਾਫ ਚੰਡੀਗੜ੍ਹ ਵਿੱਚ ਸੂਬੇ ਦੇ ਗ੍ਰਹਿ ਮੰਤਰੀ ਹੋਣ ਕਰਕੇ ਮਾਮਲਾ ਦਰਜ ਕਰਨ ਦੀ ਮੰਗ ਕੀਤੀ। sukhpal khaira ਨੇ ਇਸ ਸਮੇਂ ਕੁਝ ਤੱਥ ਰੱਖੇ ਅਤੇ ਇਸ ਖਰੀਦ ਵਿੱਚ ਹੋਏ ਕਰੋੜਾਂ ਦੇ ਘਪਲੇ ਦਾ ਦੋਸ਼ ਲਾ ਕੇ ਉੱਚ ਪੱਧਰੀ ਜਾਂਚ ਦੀ ਮੰਗ ਵੀ ਕੀਤੀ।
ਬਿੱਲ ਦੋ ਹਜ਼ਾਰ ਚੌਵੀ ਦਾ, ਕਿਉਂਕਿ ਜਦੋਂ ਖਰੀਦ ਹੋ ਰਹੀ ਸੀਗੀ, ਉਹ ਮੈਂ ਨਾਲ ਨੱਥੀ ਕੀਤਾ ਕੰਪਲੇਨ ਤੇ ਗਵਰਨਰ ਨੂੰ ਜਿਹੜੀ ਸ਼ਿਕਾਇਤ ਕੀਤੀ ਹੈ। ਇੱਕ ਬਿੱਲ ਮੈਂ ਆਪਣੇ ਨਾਮ ਦਾ ਪਰਚੇਜ਼ ਕੀਤਾ ਤਾਜ਼ਾ ਟੋਯੋਟਾ ਕੰਪਨੀ ਤੋਂ ਹੁਣ, ਜਿਹਦੇ ਚ ਉਹਨਾਂ ਨੇ ਦਸ ਲੱਖ ਰੁਪਇਆ ਮੈਨੂੰ ਰਿਬੇਟ ਦਿੱਤਾ, ਡਿਸਕਾਊਂਟ ਦਿੱਤਾ। ਲੇਕਿਨ ਪੰਜਾਬ ਸਰਕਾਰ ਨੇ ਮੁਨਾਸਿਬ ਨਹੀਂ ਸਮਝਿਆ ਕਿ ਅਸੀਂ ਟੋਯੋਟਾ ਕੰਪਨੀ ਨਾਲ ਗੱਲਬਾਤ ਕਰਕੇ, ਕੱਟੜ ਇਮਾਨਦਾਰਾਂ ਨੇ ਮੁਨਾਸਿਬ ਨਹੀਂ ਸਮਝਿਆ ਕਿ ਅਸੀਂ ਕੋਈ ਇਹਨਾਂ ਨਾਲ ਨੈਗੋਸ਼ੀਏਟ ਕਰਕੇ ਤੇ ਡਿਸਕਾਊਂਟ ਹੀ ਲੈ ਲਈਏ। ਆਪਾਂ ਸਾਰੇ ਜਾਣਦੇ ਹਾਂ, ਆਪਾਂ ਕੱਪੜਾ ਖਰੀਦਣ ਜਾਂਦੇ, ਗੱਡੀ ਖਰੀਦਣ ਜਾਂਦੇ, ਹਰ ਕਿਸਮ ਦਾ ਡਿਸਕਾਊਂਟ ਮੰਗਦੇ ਆ। ਕੁਛ ਲੋਕ ਮੈਨੂੰ ਪੁੱਛਦੇ ਨੇ ਜੇ ਏਡਾ ਜ਼ਿਆਦਾ ਇੱਕ ਗੱਡੀ ਤੇ ਡਿਸਕਾਊਂਟ। ਇਹ ਇਹ ਗੱਡੀ ਜਿਹੜੀ ਟੋਯੋਟਾ ਹਾਈਲਕਸ ਪਿਕਅਪ ਟਰੱਕ ਆ, ਇਹ ਇੰਡੀਆ ਵਿੱਚ ਕਾਮਯਾਬ ਹੀ ਨਹੀਂ ਹੋਇਆ, ਤੇ ਜਦੋਂ ਕਾਮਯਾਬ ਹੀ ਨਹੀਂ ਹੋਇਆ ਤੇ ਉਹਨਾਂ ਨੇ ਡਿਸਕਾਊਂਟ ਦਿੱਤਾ। ਤੁਸੀਂ ਵੀ ਲੈ ਸਕਦੇ ਹੋ, ਤੁਸੀਂ ਜਾ ਕੇ ਆਨਲਾਈਨ ਚੈੱਕ ਕਰ ਸਕਦੇ ਹੋ। ਤੇ ਜਦੋਂ ਆਪਾਂ ਡਿਸਕਾਊਂਟ ਨਹੀਂ ਲਿਆ, ਫੁੱਲ ਪੇਮੈਂਟ ਅਦਾ ਕੀਤੀ, ਇਹਦਾ ਮਤਲਬ ਕਿ ਪੰਜਾਬ ਸਰਕਾਰ ਨੂੰ ਪੰਦਰਾਂ ਤੋਂ ਵੀਹ ਕਰੋੜ ਰੁਪਈਆ ਦਾ ਚੂਨਾ ਲੱਗਿਆ ਹੈ। ਔਰ ਇਹ ਮਸਲਾ ਮੈਂ ਅੱਜ ਤੋਂ ਕੋਈ ਤਕਰੀਬਨ ਅੱਠ ਦਿਨ ਪਹਿਲਾਂ, ਹਫਤਾ ਪਹਿਲਾਂ ਮੈਂ ਇੱਕ ਚਿੱਠੀ ਲਿਖੀ ਹੈ। ਪਹਿਲਾਂ ਤਾਂ ਡੀਜੀਪੀ ਪੰਜਾਬ ਨੂੰ ਚਿੱਠੀ ਲਿਖੀ ਹੈ, ਆ ਸਾਰੇ ਬਿੱਲ ਨਾਲ ਲਾਤੇ, ਪੰਜਾਬ ਡੀਜੀਪੀ ਦਾ, ਪੰਜਾਬ ਪੁਲਿਸ ਦਾ ਬਿੱਲ ਵੀ ਨਾਲ ਲਾਤਾ, ਤੇ ਜਿਹੜਾ ਸਾਡੇ ਕੋਲ ਬਿੱਲ ਸੀ ਪ੍ਰਾਈਵੇਟ ਇੱਕ ਆਦਮੀ ਦਾ, ਜਿਹਦੇ ਚ ਉਹਨਾਂ ਨੂੰ ਦਸ ਗਿਆਰਾਂ ਲੱਖ ਰੁਪਇਆ ਡਿਸਕਾਊਂਟ ਸੀ, ਉਹ ਵੀ ਨਾਲ ਲਾਤਾ। ਕੋਈ ਜਵਾਬ ਨਹੀਂ। ਫਿਰ ਮੈਂ ਉਸ ਤੋਂ ਬਾਅਦ ਇੱਕ ਚਿੱਠੀ ਲਿਖੀ ਹੋਮ ਮਿਨਿਸਟਰ ਆਫ ਇੰਡੀਆ ਨੂੰ, ਈਮੇਲ ਕੀਤੀ ਆ, ਉਹਦੀ ਕਾਪੀ ਜਿਹੜੀ ਆ ਸੀਬੀਆਈ ਨੂੰ ਈਮੇਲ ਈਮੇਲ ਕੀਤੀ ਆ, ਉਸ ਦੀ ਕਾਪੀ ਈਡੀ ਨੂੰ, ਇਨਫੋਰਸਮੈਂਟ ਡਾਇਰੈਕਟੋਰੇਟ ਨੂੰ ਉਹਦੀ ਕਾਪੀ ਕੀਤੀ ਆ। ਤੇ ਅੱਜ ਮੈਂ ਸੋਚਿਆ ਕਿ ਜਿਹੜਾ ਗਵਰਨਰ ਪੰਜਾਬ ਦਾ, ਉਹ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਵੀ ਆ, ਤੇ ਜਿਹੜਾ ਡੀਜੀਪੀ ਦਾ ਦਫ਼ਤਰ ਹੈ ਸੈਕਟਰ ਨੌਂ ਵਿੱਚ, ਜਿੱਥੇ ਡੀਜੀਪੀ ਪੰਜਾਬ ਪੁਲਿਸ ਦਾ ਬੈਠਦਾ, ਉਹ ਜਿਹੜਾ ਹੈ ਉਹ ਚੰਡੀਗੜ੍ਹ ਦੀ ਪੁਲਿਸ ਡੋਮੇਨ 'ਚ ਹੈ। ਤੇ ਕਿਉਂ ਨਾ ਚੰਡੀਗੜ੍ਹ ਦੇ rajpal ਨੂੰ ਮਿਲ ਕੇ ਤੇ ਅਸੀਂ ਸਿੱਧਾ ਪਰਚਾ ਜਿਹੜਾ ਇੱਥੇ ਕੋਸ਼ਿਸ਼ ਕਰੀਏ ਕਿ ਜਿਹੜਾ ਐਫ ਆਈ ਆਰ ਆ ਉਹ ਚੰਡੀਗੜ੍ਹ ਵਿੱਚ ਰਜਿਸਟਰ ਹੋਵੇ ਅਗੇਂਸਟ bhagwant mann, ਕਿਉਂਕਿ ਉਹ ਚੀਫ ਮਿਨਿਸਟਰ ਦੇ ਨਾਲ ਨਾਲ ਪੰਜਾਬ ਦਾ ਗ੍ਰਹਿ ਮੰਤਰੀ ਯਾਨੀ ਕਿ ਹੋਮ ਮਿਨਿਸਟਰ ਵੀ ਹੈ। ਪੁਲਿਸ ਡਿਪਾਰਟਮੈਂਟ bhagwant mann ਦੇ ਥੱਲੇ ਆਉਂਦੀ ਆ ਔਰ ਨਾਲ ਐਫ ਆਈ ਆਰ ਦਰਜ ਹੋਵੇ ਪੰਜਾਬ ਦੇ ਡਾਇਰੈਕਟਰ ਜਨਰਲ ਪੁਲਿਸ ਦੇ, ਜਿਨ੍ਹਾਂ ਦੇ ਨਾਮ ਤੇ ਬਿਲਿੰਗ ਹੋਈ ਆ, ਅਤੇ ਹੋਰ ਜਿਹੜੇ ਕਲਪ੍ਰਿਟਸ ਇਹਦੇ ਨਾਲ ਇਨਵੋਲਵ ਹੋਣਗੇ, ਇਹ ਜਾਂਚ ਦਾ ਵਿਸ਼ਾ ਹੈ। ਜਾਂਚ ਤੋਂ ਉਪਰੰਤ ਪੰਜਾਬ ਦੇ ਸਰਕਾਰੀ ਖਜ਼ਾਨੇ ਨੂੰ ਜਿਹੜਾ ਪੰਦਰਾਂ ਤੋਂ ਵੀਹ ਕਰੋੜ ਰੁਪਇਆ ਚੂਨਾ ਲੱਗਿਆ ਹੈ, ਜਿਹੜਾ ਕੱਟੜ ਇਮਾਨਦਾਰਾਂ ਨੇ ਚੂਨਾ ਲਾਤਾ, ਉਹਦੀ ਜਾਂਚ ਅੱਜ ਗਵਰਨਰ ਪੰਜਾਬ ਨੂੰ ਲਿਖ ਕੇ ਦੇ ਕੇ ਆਏ ਕਿ ਕੇਸ ਰਜਿਸਟਰ ਕੀਤਾ। ਜਾਂਚ ਦਾ ਵਿਸ਼ਾ ਤਾਂ ਬਾਅਦ ਚ ਬਣੂਗਾ, ਪਹਿਲਾਂ ਐਫ ਆਈ ਆਰ ਦਰਜ ਹੋਵੇ against the Chief Minister Punjab, against the Director General Police Punjab ਔਰ ਜਿਹੜੇ ਲੋਕ ਇਨਵੋਲਵ ਨੇ, ਔਰ ਫਿਰ ਉਹਦੀ ਇਨਵੈਸਟੀਗੇਸ਼ਨ ਕਰਕੇ ਪ੍ਰੋਪਰ ਐਕਸ਼ਨ ਲਿਆ ਜਾਵੇ।